ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕਮਲ ਸਰਾਵਾਂ। ਜ਼ਿੰਦਗੀਨਾਮਾ ਦੇ ਵਿੱਚ ਅੱਜ ਕੁਝ ਗੱਲਾਂ ਤੁਹਾਡੇ ਨਾਲ ਕਰਨੀਆਂ ਨੇ। ਸਾਨੂੰ ਬਚਪਨ ਤੋਂ ਬਹੁਤ ਸਾਰੀਆਂ ਗੱਲਾਂ ਸਿਖਾਈਆਂ ਜਾਂਦੀਆਂ ਨੇ, ਬਹੁਤ ਸਾਰੀਆਂ ਚੰਗੀਆਂ ਗੱਲਾਂ, ਜਿਨ੍ਹਾਂ ਦੇ ਵਿੱਚ ਇਹ ਹੈ ਕਿ ਇਮਾਨਦਾਰੀ ਬਹੁਤ ਚੰਗੀ ਨੀਤੀ ਆ, ਹਮੇਸ਼ਾ ਸੱਚ ਬੋਲਣਾ ਚਾਹੀਦਾ, ਕਦੇ ਝੂਠ ਨਾ ਬੋਲੋ, ਮਿਹਨਤ ਸਫਲਤਾ ਦੀ ਕੁੰਜੀ ਹੈ, ਅਤੇ ਹੋਰ ਵੀ ਪਤਾ ਨਹੀਂ ਕਿੰਨੀਆਂ ਗੱਲਾਂ ਜਿਹੜੀਆਂ ਬਚਪਨ ਤੋਂ ਹੀ ਸਾਨੂੰ ਸਮਝਾਈਆਂ ਜਾਂਦੀਆਂ ਨੇ, ਸਿਖਾਈਆਂ ਜਾਂਦੀਆਂ ਨੇ। ਪਰ ਸਾਨੂੰ ਸ਼ਾਇਦ ਇਹ ਨਹੀਂ ਸਿਖਾਇਆ ਜਾਂਦਾ ਹੈਗਾ ਕਿ ਸਮੇਂ ਅਤੇ ਸਥਾਨ ਦੇ ਬਦਲਣ ਦੇ ਨਾਲ ਇਹਨਾਂ ਚੀਜ਼ਾਂ ਦੇ ਵਿੱਚ ਵੀ ਚੇਂਜ ਆਉਂਦਾ ਹੈਗਾ। ਮੈਨੂੰ ਲੱਗਦਾ ਹੁੰਦਾ ਕਿ ਹਰ ਦਸ ਸਾਲ ਬਾਅਦ ਚੀਜ਼ਾਂ ਪਹਿਲਾਂ ਵਰਗੀਆਂ ਨਹੀਂ ਰਹਿੰਦੀਆਂ। ਵੈਸੇ ਤਾਂ ਪਲ ਪਲ ਬਦਲਦੀ ਜ਼ਿੰਦਗੀ ਅਤੇ ਪਲ ਪਲ ਬਦਲਦੀ ਦੁਨੀਆ ਦੇ ਵਿੱਚ ਕੋਈ ਵੀ ਚੀਜ਼ ਸਥਿਰ ਨਹੀਂ ਹੈ, ਬਟ ਮਿਨੀਮਮ ਦਸ ਸਾਲ ਅਤੇ ਇਸ ਤੋਂ ਘੱਟ ਵੀ ਹੋ ਸਕਦਾ, ਇਸ ਤੋਂ ਵੱਧ ਵੀ ਹੋ ਸਕਦਾ ਸਮਾਂ, ਪਰ ਉਹਦੇ ਵਿੱਚ ਚੀਜ਼ਾਂ ਦੇ ਅਰਥ ਬਦਲਦੇ ਰਹਿੰਦੇ ਨੇ। ਤਾਂ ਅਸੀਂ ਜੇ ਪੁਰਾਣਾ ਲਾਈਫ ਸਟਾਈਲ ਜਾਂ ਜੋ ਸਾਨੂੰ ਬਚਪਨ 'ਚ ਸਿਖਾਇਆ ਗਿਆ ਸੀ, ਅਸੀਂ ਉਹੀ ਲੈ ਕੇ ਇਸ ਦੁਨੀਆ ਦੇ ਵਿੱਚ ਵਿਚਰਾਂਗੇ ਤਾਂ ਬਹੁਤ ਸਾਰੀਆਂ ਚੀਜ਼ਾਂ ਸਾਡੇ ਹੱਥੋਂ ਨਿਕਲ ਜਾਣਗੀਆਂ, ਬਹੁਤ ਸਾਰੀਆਂ ਚੀਜ਼ਾਂ ਤੱਕ ਅਸੀਂ ਪਹੁੰਚ ਨਹੀਂ ਪਾਵਾਂਗੇ। ਤਾਂ ਇਹ ਚੀਜ਼ ਨੂੰ ਸਮਝਣ ਦੀ ਲੋੜ ਹੈ। ਮਿਹਨਤ ਸਫਲਤਾ ਦੀ ਕੁੰਜੀ ਹੈ, ਪਰ ਮਿਹਨਤ ਕਰਨੀ ਕਿਹੜੇ ਕੰਮ ਦੇ ਵਿੱਚ ਹੈ, ਇਹ ਸਮਝ ਲੈਣਾ ਵੀ ਬਹੁਤ ਜ਼ਰੂਰੀ ਹੈ। ਕਈ ਵਾਰੀ ਅਸੀਂ ਗਲਤ ਥਾਂ 'ਤੇ ਆਪਣੀ ਮਿਹਨਤ ਜ਼ਾਇਆ ਕਰ ਰਹੇ ਹੁੰਦੇ ਹਾਂ। ਇਹ ਵੀ ਕਾਬਲੀਅਤ ਹੀ ਆ ਜਦੋਂ ਸਾਨੂੰ ਇਹ ਪਤਾ ਲੱਗ ਜੇ ਕਿ ਇਹ ਚੀਜ਼ ਦੇ ਲਈ ਮੈਂ ਬਣਿਆ ਨਹੀਂ ਹੋਇਆ, ਮੈਂ ਇਹ ਚੀਜ਼ ਦੇ ਕਾਬਲ ਨਹੀਂ ਹੈਗਾ, ਇਹ ਸਮਝ ਲੈਣਾ ਵੀ ਕਾਬਲੀਅਤ ਹੈ। ਜ਼ਿੰਦਗੀ ਬਹੁਤ ਕੀਮਤੀ ਹੈ, ਜ਼ਿੰਦਗੀ ਦਾ ਇੱਕ ਇੱਕ ਮਿੰਟ ਕੀਮਤੀ ਹੈ। ਗਲਤ ਥਾਂ 'ਤੇ ਉਹਨੂੰ ਜ਼ਾਇਆ ਕਰਨ ਦੇ ਨਾਲੋਂ ਚੰਗਾ ਕਿ ਅਸਲੀਅਤ ਨੂੰ ਮੰਨ ਲਈਏ ਕਿ ਮੈਂ ਇਹ ਚੀਜ਼ ਲਈ ਨਹੀਂ ਬਣਿਆ ਹੋਇਆ, ਅਤੇ ਫਿਰ ਉਹ ਫਾਈਂਡ ਆਊਟ ਕਰਨਾ, ਉਹ ਚੀਜ਼ ਤਲਾਸ਼ਣੀ ਹੈ ਜਿਹੜੀ ਚੀਜ਼ ਲਈ ਤੁਸੀਂ ਬਣੇ ਹੋਏ ਹੋ, ਫਿਰ ਉੱਥੇ ਮਿਹਨਤ ਕਰਨੀ। ਪੜ੍ਹਾਈ ਲਿਖਾਈ ਦਾ ਇਹ ਫਾਇਦਾ ਕਿ ਅਸੀਂ ਜਿੱਦਬਾਜ਼ੀ ਦੇ ਵਿੱਚ ਆਪਣੀ ਜ਼ਿੰਦਗੀ ਦਾਅ 'ਤੇ ਨਹੀਂ ਲਾਉਂਦੇ। ਇਹ ਇਹ ਪੜ੍ਹਾਈ ਦਾ ਫਾਇਦਾ। ਅਸੀਂ ਕਿਸੇ ਨੂੰ ਕੁਛ ਵੀ ਕਰਕੇ ਨਹੀਂ ਦਿਖਾਉਣਾ ਹੁੰਦਾ। ਸਾਡੀ ਜ਼ਿੰਦਗੀ ਦੇ ਵਿੱਚ ਤਬਦੀਲੀ ਮੇਰੇ ਖਿਆਲ ਦੇ ਵਿੱਚ ਉਦੋਂ ਆਉਂਦੀ ਹੈ ਜਦੋਂ ਅਸੀਂ ਆਪਦੀ ਨਿਗਾਹ ਦੇ ਵਿੱਚ ਉੱਠਦੇ ਹਾਂ ਕਿ ਮੈਂ ਕੱਲ੍ਹ ਜਿਵੇਂ ਦਾ ਸੀ, ਮੈਂ ਅੱਜ ਉਹਦੇ ਤੋਂ ਬਿਹਤਰੀਨ ਬਣਿਆ। ਇਹ ਸਾਡੀ ਪ੍ਰਮੋਸ਼ਨ ਆ। ਲੋਕ ਸਾਨੂੰ ਨਾਇਕ ਮੰਨਣ, ਲੋਕ ਕਹਿਣ ਜੀ ਵਾਹ ਜੀ ਵਾਹ, ਕਿਆ ਬਾਤ ਹੈ, ਪਰ ਅਸੀਂ ਜਦੋਂ ਸ਼ੀਸ਼ੇ ਦੇ ਵਿੱਚ ਖੁਦ ਨੂੰ ਦੇਖੀਏ ਅਤੇ ਸਾਨੂੰ ਕੋਈ ਤਬਦੀਲੀ ਨਜ਼ਰ ਨਾ ਆਵੇ, ਸਾਨੂੰ ਚੰਗਾ ਮਹਿਸੂਸ ਨਾ ਹੋਵੇ, ਤੇ ਫਿਰ ਜ਼ਿੰਦਗੀ ਦੀ ਗੱਡੀ ਪਟੜੀ 'ਤੇ ਆ ਹੀ ਨਹੀਂ ਸਕਦੀ। ਅਸੀਂ ਆਪਣੀ ਨਿਗਾਹ ਦੇ ਵਿੱਚ ਉੱਚੇ ਉੱਠਣਾ। ਜਦੋਂ ਤੁਸੀਂ ਆਪਣੀ ਨਿਗਾਹ ਦੇ ਵਿੱਚ ਉੱਚੇ ਉੱਠਦੇ ਹੋ, ਉਦੋਂ ਦੁਨੀਆ ਵੀ ਤੁਹਾਨੂੰ ਦੇਖਦੀ ਹੈ। ਉਸ ਤੋਂ ਬਾਅਦ ਅਗਰ ਦੁਨੀਆ ਤੁਹਾਨੂੰ ਨਹੀਂ ਵੀ ਤੁਹਾਡੀ ਤਾਰੀਫ ਕਰਦੀ, ਦੁਨੀਆ ਨਹੀਂ ਵੀ ਤੁਹਾਨੂੰ ਸਲਾਹੁੰਦੀ, ਤਾਂ ਕੋਈ ਮਸਲਾ ਨਹੀਂ ਹੈ। ਤੁਸੀਂ ਆਪਣੀ ਨਿਗਾਹ ਦੇ ਵਿੱਚ, ਆਪਣੀ ਫੈਮਿਲੀ ਦੀ ਨਿਗਾਹ ਵਿੱਚ, ਤੁਹਾਡੇ ਖਾਸ ਦੋਸਤਾਂ ਦੀ ਨਿਗਾਹ ਦੇ ਵਿੱਚ ਅਗਰ ਤੁਸੀਂ ਠੀਕ ਹੋ ਤਾਂ ਫਿਰ ਤੁਸੀਂ ਠੀਕ ਹੋ। ਫਿਰ ਕੋਈ ਫਰਕ ਨਹੀਂ ਪੈਂਦਾ ਇਹ ਚੀਜ਼ ਨਾਲ ਕਿ ਦੁਨੀਆ ਕੀ ਕਹਿੰਦੀ ਹੈ, ਕਿਉਂਕਿ ਤੁਹਾਡੇ ਉਹਨਾਂ ਸਮਿਆਂ ਦੇ ਵਿੱਚ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਕਿ ਬਹੁਤ ਤਕਲੀਫਾਂ ਵਾਲੇ ਸਮੇਂ ਹੁੰਦੇ ਨੇ, ਬਹੁਤ ਔਖੇ ਸਫ਼ਰ ਹੁੰਦੇ ਨੇ, ਉਹਦੇ ਵਿੱਚ ਤੁਹਾਡਾ ਪਰਿਵਾਰ ਤੁਹਾਡੇ ਨਾਲ ਹੁੰਦਾ, ਉਹਦੇ ਵਿੱਚ ਤੁਹਾਡੇ ਖਾਸ ਦੋਸਤ ਤੁਹਾਡੇ ਨਾਲ ਹੁੰਦੇ ਨੇ, ਉਹਦੇ ਵਿੱਚ ਤੁਹਾਡੇ ਭੈਣ ਭਰਾ ਤੁਹਾਡੇ ਨਾਲ ਹੁੰਦੇ ਨੇ, ਉਹਦੇ ਵਿੱਚ ਤੁਸੀਂ ਆਪਣੇ ਨਾਲ ਹੁੰਦੇ ਹੋ। ਤਾਂ ਫਿਰ ਅਸੀਂ ਦੂਜਿਆਂ ਨੂੰ ਖੁਸ਼ ਕਰਨ ਦੇ ਲਈ ਚੀਜ਼ਾਂ ਕਿਉਂ ਕਰਨੀਆਂ ਨੇ? ਅਸੀਂ ਆਪਣੇ ਲਈ ਕਰਨੀਆਂ ਨੇ, ਅਸੀਂ ਉਹਨਾਂ ਚੁਣਿੰਦਾ ਲੋਕਾਂ ਲਈ ਕਰਨੀਆਂ ਨੇ ਜਿਹੜੇ ਮੁਸ਼ਕਲਾਂ ਦੇ ਵਿੱਚ ਸਾਡੇ ਨਾਲ ਹੁੰਦੇ ਨੇ, ਮੁਸ਼ਕਲਾਂ ਦੇ ਵਿੱਚ ਸਾਨੂੰ ਹੱਲਾਸ਼ੇਰੀ ਦਿੰਦੇ ਨੇ। ਅਸੀਂ ਚੀਜ਼ਾਂ ਉਹਨਾਂ ਲਈ ਕਰਨੀਆਂ ਨੇ। ਲੋਕ ਕੀ ਕਹਿਣਗੇ, ਇਹ ਚੀਜ਼ ਦੀ ਫਿਕਰ ਛੱਡੋ ਅਤੇ ਜੋ ਤੁਹਾਨੂੰ ਪਸੰਦ ਆ, ਜਿਹੜੀ ਚੀਜ਼ ਤੁਸੀਂ ਕਰਨਾ ਚਾਹੁੰਦੇ ਹੋ, ਜਿਹੜੀ ਚੀਜ਼ ਤੁਸੀਂ ਅੱਗੇ ਵਧਣਾ ਚਾਹੁੰਦੇ ਹੋ, ਜਿਹੜੇ ਰਸਤੇ ਤੁਸੀਂ ਫੜਨਾ ਚਾਹੁੰਦੇ ਹੋ, ਜਿਹੜੇ ਰਸਤਿਆਂ 'ਤੇ ਤੁਸੀਂ ਚੱਲਣਾ ਚਾਹੁੰਦੇ ਹੋ, ਉਹ ਰਸਤੇ ਫੜ ਲਵੋ ਅਤੇ ਜ਼ਿੰਦਗੀ ਦੇ ਵਿੱਚ ਫਿਰ ਉਸ ਚੀਜ਼ ਲਈ ਬੇਇੰਤਹਾ ਮਿਹਨਤ ਕਰੋ, ਸ਼ਿੱਦਤ ਨਾਲ ਉਸ ਵਿੱਚ ਲੱਗੇ ਰਹੋ। ਤਾਂ ਮੰਜ਼ਿਲਾਂ ਕੀ ਨੇ? ਮੰਜ਼ਿਲਾਂ ਮੰਜ਼ਿਲਾਂ ਕੁਛ ਨਹੀਂ ਹੁੰਦੀਆਂ। ਤੁਸੀਂ ਜੋ ਚੀਜ਼ ਤੁਹਾਨੂੰ ਪਸੰਦ ਆ ਉਹ ਕਰਨੀ ਨਸੀਬ ਹੋ ਜਾਣੀ, ਜਿਹੜੀ ਜਿਹੜਾ ਕੰਮ ਤੁਹਾਨੂੰ ਪਸੰਦ ਆ ਉਹ ਤੁਸੀਂ ਅਗਰ ਕਰਦੇ ਰਹਿੰਦੇ ਹੋ ਤਾਂ ਖੁਸ਼ੀ ਆ, ਸਕੂਨ ਆ। ਸਕੂਨ ਤੋਂ ਵੱਡਾ ਕੁਛ ਨਹੀਂ ਹੈਗਾ। ਬਾਕੀ ਸਾਰੀਆਂ ਚੀਜ਼ਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਜਿੱਤਾਂ, ਹਾਰਾਂ, ਦੁੱਖ, ਸੁੱਖ, ਇਹ ਸਭ ਚੱਲਦਾ ਰਹਿੰਦਾ। ਜ਼ਿੰਦਗੀ ਜ਼ਿੰਦਾਬਾਦ। ਸ਼ੁਕਰੀਆ ਜੀ।